ਕਿਸਾਨ ਭਰਾਵੋ, pr114 ਮੇਰੇ ਖੇਤ ਦੀ ਵੀਡੀਓ ਹੈ ਇਹ। ਝੋਨਾ ਬਹੁਤ ਸੋਹਣਾ, ਮੈਂ ਕਹਿਣਾ ਸਭ ਦਾ ਹੀ ਝੋਨੇ ਦਾ ਝਾੜ ਵੱਧ ਆਵੇ, ਮੇਰੇ ਨਾਲੋਂ ਤਾਂ ਵੱਧ ਹੀ ਆਵੇ ਸਾਰਿਆਂ ਦਾ। ਮੈਂ ਤਾਂ ਸ਼ਾਇਦ ਹਫ਼ਤੇ 'ਚ ਇੱਕ ਗੇੜਾ ਮਾਰਦਾ ਹੋਵਾਂਗਾ, ਤੁਸੀਂ ਰੋਜ਼ ਗੇੜਾ ਮਾਰਦੇ ਹੋ। ਅੱਜ ਮੈਂ ਆਇਆ, ਮੇਰੀ ਜਿੱਥੇ ਅੱਖ ਸ਼ੱਕ ਕਰਦੀ ਹੈਗੀ ਹੈ, ਮੈਂ ਉੱਥੇ ਝੋਨੇ 'ਚ ਵੜ ਜਾਂਦਾ। 9 ਕਿੱਲਿਆਂ ਦਾ ਪਲਾਟ ਆ, ਮੈਨੂੰ 1.5 ਘੰਟਾ ਹੋ ਗਿਆ ਇਸ ਪਲਾਟ ਦੇ ਵਿੱਚ। ਸ਼ੱਕ ਮੈਨੂੰ ਹੋਇਆ ਤੇ ਉਹ ਸ਼ੱਕ ਮੈਂ ਤੁਹਾਨੂੰ ਦਿਖਾਉਣਾ ਹੈਗਾ। ਇਸ ਖੇਤ ਦੇ ਵਿੱਚ ਮੈਨੂੰ ਖਾਲੀ ਜਗ੍ਹਾ ਲੱਗੀ ਪੀੜ੍ਹੀ ਜਿੰਨਾ ਥਾਂ, ਮੈਂ ਵੜਨ ਲੱਗਿਆ। ਠੀਕ ਹੈ, ਝੋਨੇ ਦਾ ਕੱਦ ਦੇਖੋ, ਕੱਦ ਮੇਰੇ ਢਿੱਡ ਦੇ ਬਰਾਬਰ ਆ, ਮੇਰੇ ਲੱਕ ਤੋਂ ਵੀ ਉੱਚਾ ਕੱਦ ਹੈਗਾ ਝੋਨੇ ਦਾ, 3.5 ਫੁੱਟ, 3 ਫੁੱਟ ਕੱਦ। ਆਹ ਵਿੱਚ ਦੋ ਮਰੀਜ਼ ਬੈਠੇ ਆ ਜੀ। ਆਹ ਥੋੜਾ ਜਿਹਾ ਠੀਕ ਠਾਕ ਹੈ, ਆਹ ਥੋੜਾ ਜਿਹਾ ਜ਼ਿਆਦਾ ਬਿਮਾਰ ਲੱਗਦਾ ਹੈਗਾ। ਮੈਂ ਚਾਹਣਾ ਹੈਗਾ ਵੀ ਕਿਸੇ ਵੀ ਜ਼ਿਮੀਂਦਾਰ ਦਾ ਝੋਨਾ 30 ਕੁਇੰਟਲ ਤੋਂ ਘੱਟ ਨਾ ਆਵੇ। ਮਿਹਨਤ ਆਪਾਂ ਪੂਰੇ ਜ਼ੋਰ ਸ਼ੋਰ ਨਾਲ ਕਰੀ ਜਾਂਦੇ ਆ, ਆਪਣੇ ਉਹ ਕੰਨਾਂ ਕੋਲੋਂ ਮੁੜਕਾ ਗਿੱਟਿਆਂ ਕੋਲੇ ਜਾ ਰਿਹਾ ਹੈਗਾ। ਆਪਾਂ ਥੋੜੀ ਜਿਹੀ ਵੀ ਆਪਣੀ ਅਣਗਹਿਲੀ, ਅਵੇਸਲਾਪਣ ਆਪਾਂ ਚੱਕ ਦਈਏ। ਠੀਕ ਹੈ, ਜਿਨ੍ਹਾਂ ਨੇ ਝੋਨਾ ਵਾਹਿਆ ਉਹਨਾਂ ਦਾ ਪੁੱਛਿਆ ਹੀ ਲੋੜੀਦਾ ਹੈਗਾ। ਤੇ ਜਿੱਥੇ ਵੀ ਤੁਹਾਡੇ ਝੋਨੇ ਦੇ ਵਿੱਚ ਹੁਣ ਕੋਈ ਸਪਰੇਅ ਜਾਣ ਦਾ ਸਮਾਂ ਹੈਗਾ, ਉਹ ਇਸ ਨੂੰ ਮਾਰ ਲਓ, ਤੇਲੇ ਤੁਲੇ ਨੂੰ ਮਾਰ ਲਓ। ਇਸ ਤੋਂ ਬਿਮਾਰੀ ਇੱਧਰ ਤੇਲੇ ਨੇ ਹੀ ਲੈ ਕੇ ਜਾਣੀ ਹੈ। ਆਹ ਲੈ ਆਪਾਂ ਪੱਤਾ ਤੋੜ ਲੈਂਦੇ ਆ। pr114 highly suspected ਹੈ ਜੀ, ਹਾਈਲੀ ਸਸਪੈਕਟਡ। ਇਹਨੇ ਮੁੰਡਾ ਨਹੀਂ ਜੰਮਣਾ ਹੈਗਾ, ਇਹਦੇ ਬੱਲੀ ਨਹੀਂ ਲੱਗਣੀ। ਜੇ ਲੱਗ ਗਈ ਤਾਂ ਬੱਲੀ ਸਿੱਧੀ ਰਹੂ, ਦਾਣਿਆਂ 'ਚ ਗਿਰੀਆਂ ਨਹੀਂ ਪੈਣੀਆਂ। ਜੇ ਪੈ ਗਈਆਂ ਤਾਂ ਉਹ ਗੱਟਿਆਂ 'ਚ ਨਹੀਂ ਜਾਣੀਆਂ, ਕਮੈਨ ਨੇ ਬਾਹਰ ਸਿੱਟ ਦੇਣੀਆਂ। ਇੰਨਾ ਹਲਕਾ ਝੋਨਾ ਬਣੂਗਾ ਇਹ ਤੋਂ। ਤਾਂ ਆਪਾਂ ਇਹਨੂੰ ਪੱਟੋ, ਕੱਢੋ ਖੇਤੋਂ ਬਾਹਰ। ਮੈਂ ਵੀ ਪੱਟਣ ਲੱਗਿਆ ਹੈਗਾ। ਇਹੇ ਜਿਹੇ ਬੂਟਿਆਂ ਦੇ ਵਿੱਚ ਜੇ ਤੁਹਾਨੂੰ ਤੇਲਾ ਦਿਖਾਈ ਦਿੰਦਾ ਹੈਗਾ ਤਾਂ ਸਮਝ ਲੈਣਾ ਵੀ ਉਹ ਤੇਲਾ ਤੁਹਾਡਾ ਕੋਈ ਯਾਰ ਨਹੀਂ।